ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜਰੂਰ ਦਬਾ ਲਿਆ ਕਰੋ ਤਾਂ ਕਿ ਜਦੋਂ ਆਪਾਂ ਵੀਡੀਓ ਅਪਲੋਡ ਕਰ ਦਿਆਂਗੇ, ਨੋਟੀਫਿਕੇਸ਼ਨ ਹੈ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਤੇ ਤੁਸੀਂ ਸੋਹਣੇ ਸੋਹਣੇ ਸੂਟਾਂ ਦਾ ਆਰਡਰ ਇਸ ਤਰ੍ਹਾਂ ਹੀ ਦਿੰਦੇ ਰਹੋ। ਕੋਈ ਵੀ ਤੁਹਾਡਾ ਆਪਣਾ ਡਿਜ਼ਾਈਨ ਹੁੰਦਾ ਹੈਗਾ ਤਾਂ ਤੁਸੀਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਕਰਵਾ ਸਕਦੇ ਹੋਗੇ ਸਾਡੇ ਨਾਲ ਫੋਟੋ ਸ਼ੇਅਰ ਕਰਕੇ ਵੀ ਸੇਮ ਸੂਟ ਸਾਨੂੰ ਡਿਟੋ ਚਾਹੀਦਾ ਹੈਗਾ। ਕੋਈ ਵੀ ਤੁਸੀਂ party wear handwork suit ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਸ ਤਰ੍ਹਾਂ ਵੀ ਕਰਵਾ ਸਕਦੇ ਹੋਗੇ। ਅੱਜ ਮੈਂ ਤੁਹਾਨੂੰ ਦਿਖਾਉਣੀ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਜਿੱਦਾਂ ਕਿ ਇਹ ਸੂਟ ਹੈ ਜੀ ਜੈਨੀਫਰ ਸਟੱਫ ਤੇ। ਇਹ ਸਟੱਫ ਤੇ ਆਪਣੇ ਸੂਟ ਨੇ ਜਿਹੜੇ ਆਰੀ ਦੇ ਵਿੱਚ ਰੈਡੀ ਹੋ ਰਹੇ ਨੇ, ਬਹੁਤ ਸਾਰੇ ਹੋਰ ਡਿਜ਼ਾਈਨ ਰੈਡੀ ਹੋ ਰਹੇ ਨੇਗੇ। ਦੇਖੋ, ਇੱਦਾਂ ਇਹ ਜਿਹੜਾ ਕੰਮ ਹੋਇਆ ਹੋਇਆ ਸਾਰਾ ਆਰੀ ਦਾ ਹੋਇਆ ਹੋਇਆ ਹੈਗਾ। ਇਹ ਜਿਹੜਾ ਪੀਸ ਹੈ ਆਪਣੇ ਕੋਲੇ ਰੈਡੀ ਪਿਆ। ਜੇ ਕਿਸੇ ਨੂੰ ਭੈਣ ਨੂੰ ਐਮਰਜੈਂਸੀ ਸੂਟ ਚਾਹੀਦਾ ਹੈਗਾ ਤਾਂ ਤੁਸੀਂ ਵਰਕ ਕੀਤਾ ਹੋਇਆ ਸੂਟ ਆਪਣੇ ਕੋਲੋਂ ਲਿਜਾ ਸਕ ਲੈ ਸਕਦੇ ਹੋਗੇ। ਇਸ ਤਰ੍ਹਾਂ ਦਾ ਨੈਕ ਦਾ ਕੰਮ ਹੋਇਆ ਹੋਇਆ ਹੈਗਾ। ਲੈਂਥ ਦਾ ਕੋਈ ਇਸ਼ੂ ਨਹੀਂ, ਘੇਰੇ ਦਾ ਕੋਈ ਇਸ਼ੂ ਨਹੀਂ, ਜਿੰਨਾ ਵੀ ਤੁਸੀਂ ਰੱਖਣਾ ਚਾਹੁੰਦੇ ਰੱਖ ਸਕਦੇ ਹੋਗੇ। ਸਾਰਾ ਹੀ ਨੈਕ ਵਰਕ ਹੋਇਆ ਹੋਇਆ ਹੈਗਾ, ਸੈਂਟਰ ਦੇ ਵਿੱਚ ਸੈਂਟਰ ਪੈਨਲ ਵਰਕ ਹੋਏ ਹੋਏ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਪੀਸ ਹੈ ਜਿਹੜਾ ਰੈਡੀ ਹੋਇਆ ਹੋਇਆ। ਜਿੱਦਾਂ ਕਿ ਮੇਰੇ ਇਹ ਬਲੈਕ ਪਾਇਆ ਹੋਇਆ, ਇਹਦਾ ਡਿਜ਼ਾਈਨ ਅਲੱਗ ਹੈ। ਇਹ ਵੀ ਇਸੇ ਤਰ੍ਹਾਂ ਹੀ ਸੇਮ ਸਿੰਗਲ ਟਾਂਕੇ ਤੇ ਹੀ ਹੋਇਆ ਹੋਇਆ, ਬਸ ਮੇਰਾ ਪਸ਼ਮੀਨੇ ਤੇ ਹੈ, ਇਹ ਵਾਲਾ ਜਿਹੜਾ ਜੈਨੀਫਰ ਸਟੱਫ ਤੇ ਹੈਗਾ। ਮੇਰਾ ਸੂਟ ਜਿੱਦਾਂ ਕਿ ਬਲੈਕ ਸੀਗਾ, ਉਹ ਜੈਨੀਫਰ ਸਟੱਫ ਤੇ ਸੀਗਾ ਤੇ ਇਹਦੀਆਂ ਸਲੀਵਸ ਵਰਕ ਹੋਈਆਂ ਹੋਈਆਂ ਨੇਗੀਆਂ, ਹੈਵੀ ਵਰਕ ਹੋਈਆਂ ਹੋਈਆਂ ਨੇ। ਇਹਦੇ ਨਾਲ ਤੁਸੀਂ ਦੁਪੱਟਾ ਜਿਸ ਤਰ੍ਹਾਂ ਮੈਂ ਬਲੈਕ ਰੱਖਿਆ ਹੈਗਾ, ਇਸ ਤਰ੍ਹਾਂ ਤੁਸੀਂ ਸੈਮੀ ਦੇ ਵਿੱਚ ਵੀ ਰੱਖ ਸਕਦੇ ਹੋਗੇ ਜਾਂ ਫਿਰ ਤੁਸੀਂ ਫੁੱਲ ਪਿਓਰ ਵੀ ਰੱਖ ਸਕਦੇ ਹੋਗੇ ਤੇ ਲੈਸ ਵਗੈਰਾ ਦੀ ਫਿਨਿਸ਼ਿੰਗ ਆਪਾਂ ਤੁਹਾਨੂੰ ਕਰਕੇ ਦਵਾਂਗੇ। ਸੂਟ ਦਾ ਪ੍ਰਾਈਸ ਰਹੇਗਾ, ਪਲੱਸ ਜੇ ਤੁਸੀਂ ਦੁਪੱਟਾ ਰੈਡੀ ਕਰਵਾਉਂਦੇ ਹੋਗੇ ਪੈਂਤੀ ਸੌ ਪ੍ਰਾਈਸ ਰਹੂਗਾ ਤੇ ਜੇ ਤੁਸੀਂ ਦੁਪੱਟਾ ਰੈਡੀ ਕਰਵਾਓਗੇ। ਜੇ ਤੁਸੀਂ ਵਿਦਆਊਟ ਦੁਪੱਟਾ ਲਓਗੇ ਉਦੋਂ ਤੁਸੀਂ ਮੇਰੇ ਤੋਂ ਪ੍ਰਾਈਸ WhatsApp ਤੇ ਪੁੱਛ ਲਿਓ, ਮੈਂ ਤੁਹਾਨੂੰ ਦੱਸ ਦੂੰਗੀ। ਤੇ ਇਸ ਤਰ੍ਹਾਂ ਇਹਦੀਆਂ ਸਲੀਵਸ ਦੇਖੋ, ਬਹੁਤ ਹੈਵੀ ਕੰਮ ਹੋਇਆ ਹੋਇਆ ਹੈਗਾ, ਬਹੁਤ ਸੋਹਣਾ ਵਰਕ ਹੋਇਆ ਹੋਇਆ ਹੈਗਾ ਆਰੀ ਦਾ। ਠੀਕ ਹੈ ਜੀ, ਪਹਿਲਾ ਸੂਟ ਇਹ ਸੀਗਾ, ਆਪਣੇ ਕੋਲੇ ਰੈਡੀ ਪਿਆਗਾ। ਚਾਹੇ ਤੁਸੀਂ ਵਿਦਆਊਟ ਦੁਪੱਟਾ ਜੇ ਲਓਗੇ, ਕੱਲ੍ਹ ਨੂੰ ਆਪਣਾ ਡਿਸਪੈਚ ਕਰਾ ਲਓ ਸੂਟ ਪੇਮੈਂਟ ਕਰਕੇ। ਤੇ ਅੱਗੇ ਮੈਂ ਤੁਹਾਨੂੰ ਸੂਟ ਦਿਖਾਉਣੀ ਹੈਗੀ, ਵੈਲਵਟ ਦੇ ਉੱਪਰ ਹੈਗਾ, ਇਹ ਸਾਰਾ ਮਸ਼ੀਨ ਵਰਕ ਹੋਇਆ ਹੋਇਆ ਹੈਗਾ। ਦੇਖੋ, ਬਲੈਕ ਕਲਰ ਦਾ ਸੂਟ ਹੈਗਾ, ਇਸ ਤਰ੍ਹਾਂ ਇਹਦਾ ਹੀ ਜਿਹੜਾ ਹੈਗਾ ਫਰੰਟ ਵਰਕ ਹੋਇਆ, ਇਸ ਤਰ੍ਹਾਂ ਵੀ ਸ਼ੇਪ ਆਪਾਂ ਨੈਕ ਬਣਾਇਆ ਹੈਗਾ। ਇਹਦੇ ਨਾਲ ਤੁਸੀਂ ਬਲੈਕ ਦੁਪੱਟਾ ਰੱਖ ਕੇ ਇਸ ਤਰ੍ਹਾਂ ਦੀ ਪਿਸਤਾ ਕਲਰ ਦੀ ਲੈਸ ਲਗਾ ਸਕਦੇ ਹੋਗੇ। ਵਿੱਚ ਜਿਹੜਾ ਵਰਕ ਹੋਇਆ ਹੈ ਕਲਰ ਹੈ ਉਹ ਪਿਸਤਾ ਕਲਰ ਹੈਗਾ, ਪਿਸਤਾ ਤੇ ਗੋਲਡਨ ਜਰੀ ਦਾ ਕੰਮ ਹੋਇਆ ਹੋਇਆ ਹੈਗਾ। ਇਹ ਸਾਰਾ ਜਿਹੜਾ ਵੀ ਸ਼ੇਪ ਆਪਾਂ ਨੈਕ ਨੂੰ ਸ਼ੇਪ ਦਿੱਤੀ ਹੈਗੀ। ਇਸ ਤਰ੍ਹਾਂ ਜਿਹੜੇ ਆਹ ਫਲਾਰ ਨੇਗੇ ਸਾਰੇ ਜਰੀ ਤੇ ਥ੍ਰੈਡ ਦੇ ਵਿੱਚ, ਸਾਰੇ ਇਹ ਫਰੰਟ ਤੇ ਨੇਗੇ। ਦੇਖੋ, ਠੀਕ ਹੈ। ਲੈਂਥ ਇਹਦੀ ਆਊਗੀ ਜੀ ਬਤਾਲੀ ਤਰਤਾਲੀ ਤੁਸੀਂ ਰੱਖ ਸਕਦੇ ਹੋਗੇ, ਕੋਈ ਇਸ਼ੂ ਨਹੀਂ ਹੈਗਾ। ਤੇ ਇਸ ਤਰ੍ਹਾਂ ਇਹਦੀਆਂ ਜਿਹੜੀਆਂ ਸਲੀਵਸ ਤੇ ਕੰਮ ਹੋਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਇਸ ਤਰ੍ਹਾਂ ਜਿਹੜਾ ਪਿਸਤਾ ਕਲਰ ਦੀ ਤੁਸੀਂ ਲੈਸ ਲਗਾ ਸਕਦੇ ਹੋ ਜਾਂ ਫਿਰ ਤੁਸੀਂ ਗੋਲਡਨ ਵੀ ਲੈਸ ਹੈ ਜਿਹੜੀ ਲਗਾ ਸਕਦੇ ਹੋਗੇ। ਦੁਪੱਟਾ ਤੁਸੀਂ ਕੰਟਰਾਸਟ ਰੱਖਣਾ ਚਾਹੁੰਦੇ ਹੋ, ਕੰਟਰਾਸਟ ਰੱਖ ਲਓ ਤੇ ਕਾਫੀ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਬਣੂਗਾ ਤੁਹਾਡਾ। ਠੀਕ ਹੈ ਜੀ। ਇਸ ਤੋਂ ਬਾਅਦ ਨਾਲ ਆਪਾਂ ਜਿਹੜੀ ਵਰਕ ਹੋਈ ਹੋਈ ਹੈ, ਸਲਵਾਰ ਵੀ ਵਰਕ ਹੋਈ ਹੋਈ ਹੈਗੀ। ਇਹ ਸਲਵਾਰ ਤੇ ਕੰਮ ਆ ਜਾਊਗਾ ਸਾਰਾ ਥ੍ਰੈਡ ਨਾਲ ਹੋਇਆ ਹੋਇਆ। ਜਿਹੜਾ ਮੇਰਾ ਵੈਲਵਟ ਦਾ ਸੂਟ ਸੀਗਾ, ਉਹ ਵੀ ਜਿਹੜਾ ਥ੍ਰੈਡ ਤੇ ਆਰੀ ਦਾ ਕੰਮ ਹੋਇਆ ਸੀ, ਇਹ ਇਕੱਲਾ ਥ੍ਰੈਡ ਦਾ ਕੰਮ ਹੋਇਆ ਹੈਗਾ। ਜੇ ਤੁਸੀਂ ਸੂਟ ਲੈਣਾ ਚਾਹੁੰਦੇ ਹੋਗੇ, ਇਹ ਰੈਡੀ ਪਿਆ ਹੈਗਾ ਸੂਟ, ਤਾਂ ਤੁਸੀਂ ਆਪਣੇ ਕੋਲੋਂ ਮੈਸੇਜ ਕਰਕੇ ਸੂਟ ਹੈ ਜਿਹੜਾ ਲੈ ਸਕਦੇ ਹੋਗੇ। ਅੱਗੇ ਮੈਂ ਤੁਹਾਨੂੰ ਦਿਖਾਉਣੀ ਹੈਗੀ ਕਾਫੀ ਜ਼ਿਆਦਾ ਸੋਹਣੇ ਸੂਟ, ਭੈਣਾਂ ਦੀ ਡਿਮਾਂਡ ਸੀਗੀ। ਕਾਫੀ ਭੈਣਾਂ ਦੇ ਮੈਨੂੰ ਬਾਹਰ ਤੋਂ ਮੈਸੇਜ ਆ ਰਹੇ ਸੀ ਵੀ ਸਾਨੂੰ ਇਹ ਵਾਲੇ ਸੂਟ ਨੇ ਜਿਹੜੇ ਚਾਹੀਦੇ ਨੇਗੇ। ਪਲੱਸ ਸ਼ਾਲ ਰਹੂਗਾ ਕਿਸੇ ਨਾਲ, ਕਿਸੇ ਨਾਲ ਦੁਪੱਟਾ ਰਹੂਗਾ। ਜਿਹੜੇ ਇਹ ਸੂਟ ਰਹਿਣਗੇ ਜਿਹੜੇ ਇਹ ਸੂਟ ਰਹਿਣਗੇ ਇਹ ਦਾਸ ਦੇ ਸੂਟ ਰਹਿਣਗੇ। ਪਹਿਲਾਂ ਵੀ ਮੈਂ ਤੁਹਾਨੂੰ ਟੈਗ ਦਿਖਾਇਆ ਸੀਗਾ, ਦਾਸ ਦੇ ਸੂਟ ਨੇਗੇ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਦੇਖੋ, ਇਸ ਤਰ੍ਹਾਂ ਜਿਹੜਾ ਇਹਦਾ ਪ੍ਰਿੰਟ, ਇਸ ਤਰ੍ਹਾਂ ਇਹਦਾ ਪ੍ਰਿੰਟ ਹੈਗਾ, ਤੁਸੀਂ ਦੇਖ ਸਕਦੇ ਹੋਵੋਗੇ। ਆਲ ਓਵਰ ਸੂਟ ਰਹੂਗਾ ਇਹ, ਮੈਚਿੰਗ ਨਹੀਂ ਹੈਗਾ। ਜਿਹੜੀਆਂ ਭੈਣਾਂ ਆਲ ਓਵਰ ਸੂਟ ਦੀ ਡਿਮਾਂਡ ਕਰਦੀਆਂ ਨੇਗੀਆਂ ਤਾਂ ਤੁਸੀਂ ਲੈ ਸਕਦੇ ਹੋਗੇ। ਪਲੱਸ ਜਿਹੜਾ ਸ਼ਾਲ ਹੈਗਾ ਬਿਲਕੁਲ ਚੁੰਨੀ ਵਰਗਾ ਹੈਗਾ, ਖੁੱਲਾ ਡੁੱਲਾ ਢਾਈ ਮੀਟਰ ਦਾ ਸ਼ਾਲ ਹੈਗਾ। ਪ੍ਰਾਈਸ ਰਹੇਗਾ ਜੀ ਸਾਢੇ ਚੌਵੀ ਸੌ ਪਲੱਸ ਸ਼ਿਪਿੰਗ ਹੈ। ਬਹੁਤ ਜ਼ਿਆਦਾ ਸੋਹਣਾ ਪਸ਼ਮੀਨਾ, ਕੋਈ ਬੁਰ ਨਹੀਂ ਆਉਂਦਾ, ਕੋਈ ਕੰਪਲੇਂਟ ਨਹੀਂ ਹੈਗੀ ਇਦਾਂ ਦੀ। ਜੇ ਤੁਸੀਂ ਸਿਲਾਈ ਕਰਵਾ ਕੇ ਮੰਗਵਾਉਣਾ ਚਾਹੁੰਦੇ ਹੋ ਸਾਡੇ ਕੋਲੋਂ ਸੂਟ, ਤਾਂ ਤੁਸੀਂ ਸਿਲਾਈ ਕਰਵਾ ਕੇ ਵੀ ਮੰਗਵਾ ਸਕਦੇ ਹੋ ਤੇ ਬਿਨਾਂ ਸਿਲਾਈ ਤੋਂ ਵੀ। ਤੇ ਅਗਲਾ ਸੂਟ ਰਹੇਗਾ ਰੀਵਾ ਦਾ, ਸ਼ਿਮਰ ਦੇ ਵਿੱਚ ਹੈਗਾ। ਇਹ ਰਹਿਣਗੇ ਜੀ ਮੈਚਿੰਗ ਸੂਟ ਰਹਿਣਗੇ। ਤੇ ਤੁਸੀਂ ਬਾਟਮ ਦੇਖ ਸਕਦੇ ਹੋਗੇ, ਇਸ ਤਰ੍ਹਾਂ ਡਿਜ਼ਾਈਨ ਬਣਿਆ ਹੋਇਆ ਹੈਗਾ ਬਾਟਮ ਤੇ। ਤੇ ਇਹ ਰਹੇਗਾ ਜੀ ਸੂਟ ਦਾ ਫੈਬਰਿਕ ਰਹੇਗਾ। ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ, ਕੋਈ ਬੁਰ ਨਹੀਂ ਆਉਂਦਾ, ਕੁਛ ਨਹੀਂ ਆਉਂਦਾ ਇੱਥੇ। ਤੇ ਨਾਲ ਹੈਗਾ ਜੀ ਪਿਓਰ ਮਸਲੀਨ ਦਾ ਦੁਪੱਟਾ, ਇਹਦੇ ਢਾਈ ਮੀਟਰ ਦਾ ਦੁਪੱਟਾ, ਬਹੁਤ ਖੁੱਲਾ ਡੁੱਲਾ। ਤੁਸੀਂ ਦੇਖ ਸਕਦੇ ਹੋਗੇ ਕਲਰ ਕੰਬੀਨੇਸ਼ਨ ਕਿੰਨਾ ਜ਼ਿਆਦਾ ਸੋਹਣਾ ਹੈਗਾ। ਤੇ ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਹੈਗਾ। ਦੇਖੋ, ਖੁੱਲਾ ਡੁੱਲਾ ਦੁਪੱਟਾ ਹੈ ਫੁੱਲ ਢਾਈ ਮੀਟਰ ਦਾ, ਤੇ ਅਰਜ ਵੀ ਵਧੀਆ ਹੈਗਾ ਖੁੱਲਾ ਡੁੱਲਾ। ਤੇ ਇਸ ਤਰ੍ਹਾਂ ਦੁਪੱਟੇ ਦੀ ਡਿਜ਼ਾਈਨਿੰਗ ਹੋਈ ਹੋਈ ਹੈ। ਇਹਦਾ ਪ੍ਰਾਈਸ ਰਹੇਗਾ ਜੀ ਇੱਕੀ ਸੌ ਪਲੱਸ ਸ਼ਿਪਿੰਗ।
ਤੇ ਅਗਲਾ ਸੂਟ ਹੈ ਮਸਟਰਡ ਕਲਰ ਦਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਕਲਰ ਹੈ ਵੀ ਤੁਸੀਂ ਦੇਖ ਸਕਦੇ ਹੋਗੇ। ਇਸ ਤਰ੍ਹਾਂ ਮੈਚਿੰਗ ਸਲਵਾਰ ਰਹੇਗੀ ਤੇ ਨਾਲ ਰਹੇਗਾ ਜੀ ਇਸ ਤਰ੍ਹਾਂ ਸ਼ਰਟ ਹੈ। ਇਹ ਵਾਲੀ ਰਹੇਗੀ ਸ਼ਰਟ, ਨਾਲ ਹੈਗੀ ਹੈਗੀ ਮੈਚਿੰਗ ਸਲਵਾਰ, ਪਲੱਸ ਨਾਲ ਹੈਗਾ ਗਾ ਪਿਓਰ ਮਸਲੀਨ ਦਾ ਦੁਪੱਟਾ। ਇੱਕੀ ਸੌ ਪ੍ਰਾਈਸ ਹੈ ਇਹਦਾ ਵੀ। ਜਿਹੜੇ ਦਾਸ ਦੇ ਸੂਟ ਨੇ ਉਹਦਾ ਕੋਸਟ ਥੋੜੀ ਜਿਹੀ ਵੱਧ ਹੈਗੀ। ਇਹਦਾ ਪ੍ਰਾਈਸ ਹੈ ਜੀ ਇੱਕੀ ਸੌ, ਪਲੱਸ ਸ਼ਿਪਿੰਗ ਹੋ ਜੂਗੀ। ਤੇ ਇਹ ਨਿਊ ਫੈਬਰਿਕ ਆਇਆ ਸਾਰਾ, ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਸਟਾਕ ਹੈਗਾ, ਬਿਲਕੁਲ ਲਾਈਟ weight ਪਸ਼ਮੀਨਾ ਹੈਗਾ। ਤੇ ਇਹਦੇ ਵਿੱਚ ਤੁਸੀਂ ਨੈਕਸਟ ਕਲਰ ਦੇਖ ਸਕਦੇ ਹੋਗੇ, ਮਾਊਸ ਕਲਰ ਹੈਗਾ। ਦੇਖੋ ਜੀ, ਇਹ ਰਹੇਗੀ ਜੀ ਸ਼ਰਟ ਤੇ ਨਾਲ ਇਦਾਂ ਰਹੇਗੀ ਜੀ ਬਾਟਮ। ਬਾਟਮ ਤੇ ਤੁਸੀਂ ਵਰਕ ਵਗੈਰਾ ਵੀ ਕਰਾ ਸਕਦੇ ਹੋਗੇ। ਪਲੱਸ ਨਾਲ ਰਹੇਗਾ ਦੁਪੱਟਾ ਪਿਓਰ ਮਸਲੀਨ ਦਾ, ਫੁੱਲ ਪਿਓਰ ਮਸਲੀਨ ਦਾ ਦੁਪੱਟਾ ਹੈਗਾ, ਬਿਲਕੁਲ ਲਾਈਟ weight ਹੈਗਾ। ਲਓ ਜੀ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਲਾਈਟ weight ਦੁਪੱਟਾ ਹੈਗਾ, ਬਿਲਕੁਲ ਇੰਨਾ ਸੌਫਟ ਹੈਗਾ। ਇਹਦਾ ਪ੍ਰਾਈਸ ਰਹੇਗਾ ਜੀ ਇੱਕੀ ਸੌ ਇਹਦਾ ਵੀ। ਫਾਸਟਲੀ ਆਰਡਰ ਕਰ ਦਿਓ, ਫਿਰ ਇਹ ਪਹਿਲਾਂ ਵੀ ਸਟਾਕ 'ਚ ਸੂਟ ਨਹੀਂ ਮਿਲੇ ਹੈਗੇ। ਫਰੋਜ਼ੀ ਕਲਰ ਦਾ ਸੂਟ ਹੈਗਾ, ਡਾਰਕ ਫਰੋਜ਼ੀ। ਲਓ ਜੀ, ਇਹ ਰਹੂਗੀ ਸ਼ਰਟ, ਨਾਲ ਰਹੂਗਾ ਇਸ ਇਸ ਤਰ੍ਹਾਂ ਰਹੇਗੀ ਬਾਟਮ ਨਾਲ ਤੇ ਨਾਲ ਰਹੇਗਾ ਇਸ ਤਰ੍ਹਾਂ ਦੁਪੱਟਾ। ਡਿਜ਼ਾਈਨ ਹੋਏ ਹੋਏ ਨੇ ਦੁਪੱਟੇ ਸਾਰੇ ਖੁੱਲੇ ਡੁੱਲੇ ਨੇਗੇ। ਪ੍ਰਾਈਸ ਇਹਦਾ ਵੀ ਰਹੂਗਾ ਜੀ ਇੱਕੀ ਸੌ। ਇਸ ਤੋਂ ਬਾਅਦ ਆ ਜਾਊਗਾ ਇਹ ਦਾਸ ਦਾ ਸੂਟ ਹੈ। ਇਹ ਆਲ ਓਵਰ ਸੂਟ ਨੇਗੇ, ਮੈਚਿੰਗ ਨਹੀਂ ਹੈਗੇ। ਕਲਰ ਤੁਸੀਂ ਦੇਖ ਸਕਦੇ ਹੋਗੇ, ਬਰਾਊਨ ਨਾਲ ਕੰਬੀਨੇਸ਼ਨ ਹੈ ਫਰੋਜ਼ੀ ਦਾ ਤੇ ਨਾਲ ਰਹੇਗਾ ਸ਼ਾਲ। ਜਿਹੜਾ ਸ਼ਾਲ ਹੈ ਬਿਲਕੁਲ ਲਾਈਟ weight ਹੈ, ਦੁਪੱਟੇ ਵਰਗਾ। ਤੁਸੀਂ ਦੇਖ ਸਕਦੇ ਹੋ, ਮੇਰਾ ਹੱਥ ਦਿਖਦਾ ਹੈਗਾ, ਬਿਲਕੁਲ ਚੁੰਨੀ ਵਰਗਾ ਸ਼ਾਲ ਹੈ, ਬਹੁਤ ਜ਼ਿਆਦਾ ਸੋਹਣਾ ਕਲਰ, ਬਹੁਤ ਜ਼ਿਆਦਾ ਸੋਹਣਾ। ਪ੍ਰਾਈਸ ਰਹੇਗਾ ਜੀ ਸਾਢੇ ਚੌਵੀ ਸੌ ਇਹਦਾ। ਤੇ ਇਹ ਆਲ ਓਵਰ ਸੂਟ ਹੈ, ਦਾਸ ਦਾ ਰਹੇਗਾ ਸੂਟ, ਬ੍ਰਾਂਡ ਦਾਸ ਰਹੇਗਾ। ਤੇ ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਆਂਗੀ, ਦੁਪੱਟੇ ਨਾਲ ਸੂਟ ਹੈ। ਇਹ ਸੂਟ ਵੀ ਤੁਹਾਨੂੰ ਮਿਲੂਗਾ ਜੀ ਆਲ ਓਵਰ। ਦੇਖੋ, ਕਲਰ ਤੁਸੀਂ ਚੈੱਕ ਕਰ ਸਕਦੇ ਹੋਗੇ। ਲਓ ਜੀ, ਦੁਪੱਟਾ ਬਹੁਤ ਜ਼ਿਆਦਾ ਸੋਹਣਾ ਹੈਗਾ ਇਹਦਾ।
ਖੁੱਲਾ ਡੁੱਲਾ ਦੁਪੱਟਾ, ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਦੁਪੱਟਾ। ਪ੍ਰਾਈਸ ਰਹੇਗਾ ਸਾਢੇ ਸੋਲਾਂ ਸੌ ਪਲੱਸ ਸ਼ਿਪਿੰਗ। ਇਹ ਸੀ ਜੀ ਅੱਜ ਵਾਲੀ ਕਲੈਕਸ਼ਨ। ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਕੋਈ ਵੀ ਤੁਹਾਨੂੰ ਸੂਟ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਪੇਮੈਂਟ ਕਰਕੇ, ਪੇਮੈਂਟ ਕਰਨ ਤੋਂ ਬਾਅਦ ਵੀ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣਾ ਜਿਹੜੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਨਾਲ ਦੀ ਨਾਲ ਐਡਰੈਸ ਭੇਜ ਦਿਆ ਕਰੋ ਤਾਂ ਕਿ ਜਿਹੜਾ ਪਾਰਸਲ ਹੈਗਾ ਅਸੀਂ ਨਾਲ ਦੀ ਨਾਲ ਲਗਾ ਦਈਏ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।